ਮੈਂ ਤੁਹਾਨੂੰ ਕਹਿੰਦਾ ਖਡੂਰ ਸਾਹਿਬ 5 ਲੱਖ ਪਲੱਸ ਲਿਖ ਲਓ, ਭਾਈ ਸਾਹਿਬ ਜਿੱਤਣਗੇ, ਭਾਈ ਅੰਮ੍ਰਿਤਪਾਲ ਸਿੰਘ, ਭਾਈ ਸਰਬਜੀਤ ਸਿੰਘ ਖਾਲਸਾ ਲੱਖਾਂ ਦੀ ਲੀਡ 'ਚ ਜਿੱਤਣਗੇ। ਇਧਰੋਂ 4 ਤੋਂ 5 ਸੀਟਾਂ ਵੱਧ ਜਾਣ, ਆਪਣੀਆਂ ਨਿਕਲ ਜਾਣ ਤੇ ਉਧਰੋਂ ਘਟ ਜਾਣ ਉੱਤੋਂ, ਤੇ ਫਿਰ ਇਹ ਪੈਰੀਂ ਹੱਥ ਵੇਖੋ ਕਿਵੇਂ ਲਾਉਂਦੇ ਆ। ਪਰ ਸਾਡੇ ਰੰਗਲੇ ਪੰਜਾਬ ਨੂੰ ਗੰਧਲਾ ਪੰਜਾਬ ਬਣਾਉਣ ਵਾਲੇ ਰਾਜਨੀਤਿਕ ਆ, ਔਰ ਜਿਹੜੇ ਪੱਗਾਂ ਦੇ ਸਿਰ ਫਸਾ ਕੇ ਇਹਨਾਂ ਨਾਲ ਅੱਜ ਵੀ ਤੁਰੇ ਫਿਰਦੇ ਆ, ਇਹ ਚੰਦੂ ਹੋਰੀ ਆ, ਇਹ ਸ਼ੇਰਾਂ ਨੂੰ ਫੜ ਕੇ ਆ ਪਾੜਨ ਵਾਲੇ ਦੇ ਵਾਰਿਸ। ਦੁਨੀਆ ਤੇ ਤੁਹਾਡੀਆਂ ਪਿਕਚਰਾਂ ਬਣ ਰਹੀਆਂ, ਅਮਰੀਕਾ ਤੁਹਾਡੇ ਮਗਰ ਮਗਰ ਫਿਰਦਾ ਵੀ ਖਾਲਸਾ, ਪੂਰੀ ਦੁਨੀਆ ਤੋਂ ਤੁਸੀਂ ਝੰਡੇ ਕੱਢਦੇ, ਇੱਥੇ ਦੁੱਕੀ ਦੇ ਬੰਦਾ ਤੁਸੀਂ ਛਿੱਤਰ ਖਾਈ ਜਾਂਦੇ ਹੋ। ਯਾਰ, ਕੀ ਤੁਹਾਡਾ ਸਿਸਟਮ ਹੈ? ਇੱਕ ਬੰਦਾ ਹੱਥ ਖੜਾ ਕਰਕੇ ਕਹਿ ਦੇ, ਲਓ ਜੀ ਮੈਂ ਸਹੁੰ ਖਾ ਕੇ ਕਹਿੰਦਾ ਬਈ ਜਿਹੜੀ ਸਿਮਰੋ ਆ, ਸੁਖਬੀਰ ਦੀ ਘਰ ਵਾਲੀ ਆ, ਉਹ ਪੂਰੀ 100% ਸੱਚੀ ਸੁਥਰੀ ਤੇ ਉਹ ਸਾਡੇ ਹੱਕਾਂ ਲਈ ਆਊਗੀ। ਲਓ ਇੱਕ ਬੰਦਾ ਹੱਥ ਖੜਾ ਕਰੋ, ਕਰੋ ਜੀ। ਲੱਖਾ ਸਿਧਾਣਾ ਗੀਤ 'ਚ ਵੀ ਕਹਿੰਦਾ ਖਜਾਲੇ ਨੇ, ਜਿਹਨੂੰ ਗੁੰਡਾ ਕਹਿੰਦੇ ਉਹਨਾਂ ਨਾਲੋਂ ਤਾਂ ਚੰਗਾ ਨਾ। ਤੇ ਮੈਂ ਕਹਿੰਦਾ ਗੁੰਡਾ ਆ ਜੇ, ਫਿਰ ਮੈਂ ਕਹਿੰਦਾ ਉਸੇ ਅਮਿਤ ਸ਼ਾਹ ਦੀ ਅੱਖ 'ਚ ਅੱਖ ਪਾ ਕੇ ਗੱਲ ਤਾਂ ਕਰੂਗਾ ਯਾਰ, ਗੁੰਡੇ ਨੂੰ ਤੁਸੀਂ ਪਰਖ ਤਾਂ ਵੇਖ ਲਓ, ਜੇ ਨਹੀਂ ਤਾਂ ਅਗਲੀ ਵਾਰ ਕਿਸੇ ਨੂੰ ਹੋਰ ਪਾ ਦਿਓ। ਯਾਰ ਇਹ ਕਹੀ ਜਾਣਾ ਸੀ, ਇਹਨਾਂ ਤੋਂ ਅਸੀਂ ਕੀ ਲੈਣਾ, ਸਰਟੀਫਿਕੇਟ ਲੈਣੇ ਆ, ਜਿਨ੍ਹਾਂ ਦੇ ਆਪ ਦੇ ਕੋਈ ਕਿਰਦਾਰ ਨਹੀਂ, ਇਹ ਜੋ ਮਰਜ਼ੀ ਕਰੀ ਜਾਣ, ਆਪੇ ਮੈਂ ਰੱਜੀ ਪੁੱਜੀ, ਮੈਂ ਆਪੇ ਮੇਰੇ ਬੱਚੇ ਜੀਣ, ਇਹ ਕੀ ਕਹਿਣਗੇ? ਵਿਰਸਾ ਸਿੰਘ ਵਲਟੋਹਾ ਆਇਆ, ਹੱਥ ਖੜੇ ਕਰਦੀ, ਉਹ ਫੋਟੋ ਕਿਹਦੀ ਆ? ਇਹ ਕਹਿੰਦਾ ਜੀ ਮੈਂ ਨਹੀਂ, ਇਹਨੂੰ ਆਵਦੇ ਮੁੰਡੇ ਦੇ ਸਿਰ ਤੇ ਹੱਥ ਰੱਖ ਕੇ, ਪਰ ਇਹ ਝੂਠ ਬੋਲਣ ਵਾਲੇ ਬੰਦੇ ਆ, ਇਹਨਾਂ ਨੇ ਬੋਲ ਵੀ ਦੇਣਾ। ਇਹਨੂੰ ਕੋਈ ਐ ਕਰਾ ਦੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਗੁਰੂ ਰਾਮਦਾਸ ਸਾਹਿਬ ਦੇ ਘਰੇ ਜਾ ਕੇ ਕਹਦੇ ਮੈਂ ਹੱਥ ਖੜੇ ਕਰਕੇ ਨਹੀਂ ਨਿਕਲਿਆ। ਐਵੇਂ ਮਰੀ।
ਲੋਕ ਸਭਾ ਹਲਕਾ ਫਰੀਦਕੋਟ ਚਰਚਾ ਦਾ ਵਿਸ਼ਾ ਬਣਿਆ ਹੋਇਆ। ਪਹਿਲਾਂ ਖਡੂਰ ਸਾਹਿਬ ਸੀ, ਹੁਣ ਫਰੀਦਕੋਟ ਹੈ। ਮਾਲਵੇ ਦੇ ਵਿੱਚ ਇੱਕ ਅਜਿਹਾ ਹਲਕਾ ਬਣ ਚੁੱਕਿਆ ਹੈ ਕਿ ਇੱਥੇ ਦੂਰੋਂ ਨੇੜਿਓਂ ਚੱਲ ਕੇ ਲੋਕ ਪ੍ਰਚਾਰ ਦੇ ਲਈ ਪਹੁੰਚ ਰਹੇ ਨੇ। ਲੁਧਿਆਣੇ ਤੋਂ ਜਗਦੇਵ ਸਿੰਘ ਖਾਲਸਾ ਪਹੁੰਚੇ ਨੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਫਤਿਹ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਚੱਲ ਰਿਹਾ ਜੀ? ਤੁਸੀਂ ਆਏ ਹੋ ਲੁਧਿਆਣੇ ਤੋਂ ਚੱਲ ਕੇ।
ਬਹੁਤ ਜੀ ਗੁਰੂ ਦੀ ਕਲਾ ਵਰਤ ਰਹੀ ਹੈ।
ਹਾਂ।
ਬਾਈ ਦੀਪ ਸਿੱਧੂ ਕਹਿੰਦਾ ਸੀ ਕਿ ਕਲਾ ਵਰਤਦੀ ਆ, ਕਲਾ ਤੁਹਾਡੇ ਸਾਹਮਣੇ ਵਰਤ ਰਹੀ ਹੈ।
ਹਾਂ।
ਬਈ ਮੈਂ ਲੁਧਿਆਣੇ ਤੋਂ ਚੱਲ ਕੇ ਮਤਲਬ ਇਹ ਪਿੰਡਾਂ ਦੇ ਵਿੱਚ ਅਸੀਂ ਪ੍ਰਚਾਰ ਕਰ ਰਹੇ ਹਾਂ, ਭਾਈ ਸਰਬਜੀਤ ਸਿੰਘ ਜੀ ਦੇ ਨਾਲ ਹੈ। ਤੇ ਬਸ ਸਾਡੀ ਤਾਂ ਜਿਹੜੀ ਕੌਮ ਹੈ, ਬਸ ਉਹ ਕੇਸਰੀ ਨਿਸ਼ਾਨ ਸਾਹਿਬ ਵੇਂਹਦੀ ਹੈ ਔਰ ਬੇਅੰਤ ਸਿੰਘ ਦੀ ਕੁਰਬਾਨੀ ਦੇਖਦੀ ਹੈ, ਜਿਹਨੇ ਆਪਦੇ ਪਰਿਵਾਰ, ਬੱਚੇ, ਤੁਸੀਂ ਇਹ ਸੋਚੋ ਵੀ ਯਾਰ ਉਹ ਸਮਾਂ ਤੇ ਜਦੋਂ ਇੰਦਰਾ ਗਾਂਧੀ ਨੂੰ ਗੋਲੀਆਂ ਮਾਰੀਆਂ, ਉਹਨੂੰ ਇਹ ਨਹੀਂ ਦਿਖਦਾ ਹੋਊਗਾ ਵੀ ਮੇਰੇ ਪਰਿਵਾਰ ਦਾ ਕੀ ਬਣੂਗਾ। ਤੇ ਅੱਜ ਦਾ ਸਮਾਂ ਅਸੀਂ ਕੀ ਕਰਨਾ? ਜੋ ਕੁਝ ਬੇਅੰਤ ਸਿੰਘ, ਸਰਦਾਰ ਬੇਅੰਤ ਸਿੰਘ ਸਾਡੇ ਲਈ ਕਰ ਗਿਆ, ਯਾਰ ਅਸੀਂ ਜੇਕਰ ਸਾਰੀ ਜ਼ਿੰਦਗੀ ਵੀ ਲਾ ਦਈਏ ਤਾਂ ਉਸ ਬੰਦੇ ਦਾ ਅਹਿਸਾਨ ਨਹੀਂ ਉਤਾਰ ਸਕਦੇ। ਤੇ ਅਸੀਂ ਤਾਂ ਵੋਟਾਂ ਦੇ ਵਿੱਚ ਗੱਡੀ 'ਚ ਬਹਿ ਕੇ ਸੇਵਾ ਪ੍ਰਚਾਰ ਹੀ ਕਰਦੇ ਹਾਂ। ਤੇ ਸਾਨੂੰ ਤਾਂ ਬਸ ਇੱਕੋ ਹੀ ਗੱਲ ਆ, ਮੈਂ ਤਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਕਿ ਬਈ ਯਾਰ ਗੱਲ ਇਸ ਟਾਈਮ ਬੜੀ ਵਧੀਆ ਬਣ ਚੁੱਕੀ ਹੈ। ਜਿਹੜੀ ਇਹ ਦੇਣ, ਇਹ ਸਾਡੀ ਦੇਣ ਸਾਡੇ ਗੁਰੂਆਂ ਦੀ ਹੈ। ਇਹ ਕੇਸਰੀ ਨਿਸ਼ਾਨ ਸਾਹਿਬ ਸਾਡੇ ਗੁਰੂਆਂ ਨੇ ਦਿੱਤਾ, ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਹੱਕ ਦਿੱਤੇ ਤੇ ਅੰਦੋਲਨ ਦੇ ਵਿੱਚ ਇੱਕ ਬੰਦਾ ਆਇਆ, ਇੱਕ ਸ਼ਖਸ ਜਿਹਨੂੰ ਪਿਆਰ ਕਰਦੇ ਆ ਸਾਰੇ, ਬਾਈ ਦੀਪ ਸਿੱਧੂ।
ਜਦੋਂ ਉਹ ਆਇਆ ਸੀ, ਮੈਂ ਖੁਦ ਇਹ ਸੋਚਦਾ ਸੀ, ਯਾਰ ਇਹ ਬੰਦਾ ਇੱਕ ਐਕਟਰ ਹੈ, ਇਹ ਪਲਾਂਟਡ ਹੈ, ਮਤਲਬ ਇਹ ਸੀ। ਪਰ ਜਿਸ ਦਿਨ ਉਹ ਬੰਦੇ ਨੇ ਕਿਹਾ ਸੀ ਪਾਤਸ਼ਾਹੀ ਦਵਾ, ਉਹ ਸਾਡੇ ਦਿਲਾਂ ਵਿੱਚ ਬੈਠਦਾ ਰਿਹਾ, ਬੈਠਦਾ ਰਿਹਾ। ਪਰ ਅਖੀਰ ਨੂੰ ਜਦੋਂ ਗਿਆ, ਸਾਨੂੰ ਰਵਾ ਕੇ ਗਿਆ। ਜਿਸ ਦਿਨ ਸਰੀਕੇ ਦੇ ਵਿੱਚ ਉਸ ਬੰਦੇ ਦੀ ਮਤਲਬ ਅੰਤਮ ਸੰਸਕਾਰ ਸੀ, ਸਾਨੂੰ ਪਤਾ ਵੀ ਉੱਥੇ ਨੌਜਵਾਨ ਕਿੱਦਾਂ ਰੋਂਦੇ ਸੀ। ਅੱਜ ਵੀ ਦੀਪ ਸਿੱਧੂ ਨੂੰ ਯਾਦ ਕਰਕੇ ਅੱਖਾਂ ਭਰ ਆਉਂਦੀਆਂ। ਤੇ ਅੱਜ ਉਹਦੀ ਹੀ ਚਿਣਗ ਲਾਈ, ਉਹਦਾ ਖੂਨ ਉਬਾਲੇ ਖਾ ਰਿਹਾ ਇਹ ਸਾਰੇ ਲੋਕਾਂ ਦੇ ਵਿੱਚ। ਤੇ ਬਾਈ ਕਹਿ ਗਿਆ ਸੀ ਪਾਤਸ਼ਾਹੀ ਦਾਅਵਾ, ਤੇ ਉਹਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਆਇਆ। ਉਹਨੇ ਆ ਕੇ ਕੀ ਕੀਤਾ ਵੀ ਆ ਕੇ ਪੰਜਾਬ ਨੂੰ ਦੇਖਿਆ ਤੇ ਨੌਜਵਾਨ ਕਿਵੇਂ ਤੁਰ ਪਏ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਹਿਲਾਂ ਲੋਕ ਸੁਣਦੇ ਸੀ ਸੋਸ਼ਲ ਮੀਡੀਆ, ਉਹ ਬੰਦਾ ਇੰਨਾ ਤਰੀਕੇ ਨਾਲ ਬੋਲਦਾ ਸੀ ਕਿ ਹਰ ਦੇ ਦਿਲ ਵਿੱਚ ਵੜ ਜਾਂਦਾ ਸੀ। ਜਦੋਂ ਉਹ ਆਇਆ, ਜਦੋਂ ਭਾਊ ਉਤਰਿਆ ਤੇ ਉਤਰਦਾ ਹੀ ਜਦੋਂ ਆਇਆ ਤੇ ਬਸ ਉਦੋਂ ਬਾਅਦ ਹੀ ਉਹ ਫੇਮਸ ਹੋ ਗਿਆ। ਫਿਰ ਉਹਨੇ ਅੰਮ੍ਰਿਤ ਛਕਿਆ, ਅੰਮ੍ਰਿਤ ਛਕ ਕੇ ਜਦੋਂ ਉਹਨੇ ਵਹੀਰ ਕੱਢੀ ਤੇ ਲੋਕ ਉੱਥੇ ਜਾ ਕੇ ਵੀ ਆ ਕੇ ਬੱਚੇ ਆਪਦੇ ਛੱਡਦੇ ਸੀ। ਤੇ ਸਾਨੂੰ ਇਹ ਲੱਗਦਾ ਸੀ ਵੀ ਯਾਰ ਅੱਜ ਸਾਡੇ ਕੌਮ ਦੇ ਵਿੱਚ ਇੱਕ ਬਾਈ ਦੀਪ ਸਿੱਧੂ ਦੀ ਜਿਹੜੀ ਪਾਤਸ਼ਾਹੀ ਦਵੇ ਵਾਲੀ ਅੱਜ ਗੱਲ ਪੂਰੀ ਹੋ ਰਹੀ ਹੈ। ਲੇਕਿਨ ਸਾਨੂੰ ਉਦੋਂ ਪਤਾ ਲੱਗਿਆ, ਕਿਉਂਕਿ ਅਸੀਂ ਰਾਜਨੀਤੀ ਵਿੱਚ ਬੜੀ ਛੇਤੀ ਫਸ ਜਾਂਦੇ ਹਾਂ, ਕਿਉਂਕਿ ਜਜ਼ਬਾਤੀ ਆ ਨਾ, ਤਾਂ ਉਹ ਫਿਰ ਉਹਦੇ ਨਾਲ ਹੋਇਆ ਜਦੋਂ NSA ਲੱਗੀ। ਯਾਰ ਮੈਨੂੰ ਇਹ ਦੱਸੋ, ਪ੍ਰਧਾਨ ਮੰਤਰੀ ਬਾਜੇਕੇ ਦਾ ਕੀ ਕਸੂਰ ਸੀ? ਇੱਕ ਚੁਟਕਲੇ ਬਣਾਉਣ ਵਾਲਾ ਬੰਦਾ, ਇੱਕ ਨਸ਼ਾ ਕਰਦਾ ਸੀ ਉਹ ਆਪ ਬੰਦਾ, ਉਹਦੇ ਪਰਿਵਾਰ ਤੋਂ ਪੁੱਛ ਲਓ ਵੀ ਨਸ਼ਾ ਕਰਨ ਵਾਲਾ ਉਹ ਬੰਦੇ ਨੇ ਉੱਥੇ ਜਾ ਕੇ ਥਾਪੀਆਂ ਮਾਰ-ਮਾਰ ਕੇ ਬਿੱਟੂ ਨੂੰ ਵੰਗਾਰਿਆ ਤੇ ਸਾਡੇ ਲੋਕਾਂ ਨੇ ਉਦੋਂ ਬਾਅਦ ਉਹਦਾ ਮਜ਼ਾਕ ਬਣਾਇਆ ਯਾਰ। ਤੁਸੀਂ ਦੇਖੋ, ਤੇ ਜਿੱਦਣ ਉਹਨੂੰ ਬੰਦੇ ਨੂੰ ਚੱਕ ਕੇ ਲੈ ਕੇ ਗਏ ਆ, ਜੀਤ ਕਲਸੀ ਵਰਗੇ ਜਿਹੜੇ ਬੰਦੇ ਸ਼ਰਾਬਾਂ ਦੇ ਆਦੀ ਸੀ, ਮੈਂ ਉਹਨੂੰ ਚੰਗੀ ਤਰ੍ਹਾਂ ਜਾਣਦਾ ਯਾਰ। ਬੰਦੇ ਦੇਖੋ, ਜ਼ਿੰਦਗੀ ਵਿੱਚ ਹਰ ਬੰਦੇ ਦੀ ਇੱਕ ਜ਼ਿੰਦਗੀ ਆ। ਬੰਦੇ ਉੱਠ ਕੇ ਯਾਰ ਤੁਹਾਡੇ ਖਾਲਸੇ ਰਾਜ ਦੀ ਗੱਲ ਕਰਨ ਲੱਗ ਪਏ, ਪਾਤਸ਼ਾਹੀ ਦਾਅਵੇ ਦੀ ਗੱਲ ਕਰਨ ਲੱਗ ਪਏ, ਤੇ ਉਹ ਕਿਹਨੇ ਕਰਾਇਆ ਸੀ? ਬਾਈ ਦੀਪ ਸਿੱਧੂ ਨੇ। ਪਰ ਦੀਪ ਸਿੱਧੂ ਨੂੰ ਲੋਕ ਲਿਆ ਤਾਂ ਨਹੀਂ ਸਕੇ। ਆਹ ਦੀਪ ਸਿੱਧੂ ਇਹਨਾਂ ਲੋਕਾਂ 'ਚ ਬੋਲਦਾ, ਪੁੱਛ ਲਓ। ਆਹ ਪੁੱਛ ਲਓ ਵੀ ਦੀਪ ਸਿੱਧੂ ਨੂੰ ਹੈ ਇੱਥੇ ਧੜਕਦਾ ਨਹੀਂ ਧੜਕਦਾ? ਹੁਣ ਉਹਨੂੰ ਕਿੱਥੇ ਇਹ। ਉਦੋਂ ਬਾਅਦ ਜਦੋਂ ਦੂਸਰੀ ਕਹਾਣੀ ਬਣੀ ਸਾਡੇ ਸਾਹਮਣੇ, ਜਿਹਨੇ ਬੰਦੇ ਨੇ ਗੱਲ ਕਹਿਤੀ ਬਈ SYL ਦੀ ਗੱਲ ਤਾਂ ਜੇ ਕਰਨੀ ਸੀ, ਉਦੋਂ ਪਹਿਲਾਂ ਹੀ ਜਦੋਂ ਉਹਨੇ ਕਹਿਤਾ ਸੀਗਾ ਵੀ ਦਿੱਲੀ ਵੀ ਦੱਬ ਲੈਂਦਾ, ਇਹਨੂੰ ਪੰਜਾਬ ਕਹਿੰਦੇ ਆ। ਫਿਰ ਸਿੱਧੂ ਮੂਸੇਵਾਲਾ, ਕਿੰਨਾ ਇਕੱਠ ਹੋਇਆ ਉਸ, ਦੇਖੋ ਉਸ ਬੰਦੇ ਨੇ ਸਾਡੀ ਪੱਗ ਨੂੰ ਕਿੰਨਾ ਉੱਚਾ ਚੱਕਿਆ। ਫਿਰ ਉਦੋਂ ਬਾਅਦ ਜੋ ਹਾਲਾਤ ਬਣੇ ਤੇ ਯਾਰ ਤੁਸੀਂ ਇਹ ਦੱਸੋ, ਇਹ ਧੱਕਾ ਨਹੀਂ ਹੈ ਵੀ ਇੱਕ ਬੰਦੇ ਨੂੰ ਯਾਰ ਕਮਾਲ ਹੋ ਗਈ, ਉਹਦੀ ਇੰਨੀ ਕਿਰਦਾਰ ਕੁਸ਼ੀ ਕੀਤੀ ਗਈ ਤੇ ਅੱਜ ਉਹਦਾ ਜੋਸ਼ ਸਾਡੇ ਨੌਜਵਾਨਾਂ 'ਚ ਦਿਖ ਰਿਹਾ। ਭਾਈ ਅੰਮ੍ਰਿਤਪਾਲ ਸਿੰਘ, ਮੈਂ ਤਾਂ ਤੁਹਾਨੂੰ ਇੱਕ ਗੱਲ ਦੱਸਦਾ, ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਚੈਨਲ ਤੇ, ਮੇਰੀ ਗੱਲ ਯਾਦ ਰੱਖਿਓ, ਇਹਨੂੰ ਨੋਟ ਰਿਕਾਰਡ ਹੋ ਗਈ ਆ। ਇੱਕ ਗੱਲ ਯਾਦ ਰੱਖਿਓ, ਇਧਰੋਂ ਚਾਰ ਤੋਂ ਪੰਜ ਸੀਟਾਂ ਵੱਧ ਜਾਣ, ਆਪਣੀਆਂ ਨਿਕਲ ਜਾਣ ਤੇ ਉਧਰੋਂ ਘਟ ਜਾਣ ਉੱਤੋਂ, ਤੇ ਫਿਰ ਇਹ ਪੈਰੀਂ ਹੱਥ ਵੇਖੋ ਕਿਵੇਂ ਲਾਉਂਦੇ ਆ।
ਸੈਂਟਰ ਚੋਂ ਘਟ ਜਾਣ ਤੁਹਾਡਾ ਇਰਾਦਾ ਤਾਂ ਇੱਥੋਂ ਪੰਜਾਬ ਚੋਂ ਜਿਤਾ ਦੇਣ ਆਜ਼ਾਦ।
ਬਿਲਕੁਲ, ਸਾਡੀਆਂ ਚਾਰ ਤੋਂ ਪੰਜ ਸੀਟਾਂ ਦੇਖੋ, ਮੈਂ ਤੁਹਾਨੂੰ ਕਹਿੰਦਾ ਖਡੂਰ ਸਾਹਿਬ 5 ਲੱਖ ਪਲੱਸ ਲਿਖ ਲਓ, ਤੇ ਤੁਸੀਂ ਲਿਖ ਲਓ। ਭਾਈ ਸਾਹਿਬ ਜਿੱਤਣਗੇ, ਭਾਈ ਅੰਮ੍ਰਿਤਪਾਲ ਸਿੰਘ, ਭਾਈ ਸਰਬਜੀਤ ਸਿੰਘ ਖਾਲਸਾ ਲੱਖਾਂ ਦੀ ਲੀਡ 'ਚ ਜਿੱਤਣਗੇ।
ਦੋ ਇਹ ਤਾਂ ਪੱਕੀਆਂ ਹੈ, ਵੱਟ ਤੇ ਲਿਖਤੀਆਂ, ਜਿਹਨੂੰ ਕਹਿ ਦਿੰਦੇ ਆ ਵੀ ਪੱਥਰ ਤੇ ਲੀਕ ਹੋ ਗਈ ਇਹ ਤਾਂ।
ਠੀਕ ਹੈ।
ਇਹ ਤਾਂ ਔਰ ਦੀ ਅਗਲੀ ਗੱਲ ਆ ਜਾਓ, ਲੱਖਾ ਸਿਧਾਣਾ, ਮੈਂ ਲੱਖੇ ਸਿਧਾਣਾ ਦੇ ਹੱਕ, ਲੱਖਾ ਸਿਧਾਣਾ ਤਿੰਨ ਗੱਲਾਂ ਕਰਦਾ ਜਿਹੜਾ ਮੈਨੂੰ ਬਹੁਤ ਵਧੀਆ ਲੱਗਦਾ। ਇਸ ਕਰਕੇ ਇੱਕ ਪੰਜਾਬੀ ਮਾਂ ਬੋਲੀ ਪਹਿਲੀ ਗੱਲ, ਜੇ ਊੜਾ ਤੇ ਜੂੜਾ ਨਾ ਰਿਹਾ ਤੇ ਰਹਿਣਾ ਕੁਝ ਵੀ ਨਹੀਂ ਹੈ। ਦੂਜਾ ਤੁਹਾਡਾ ਚਿੱਟੇ ਦੇ ਲਈ, ਤੁਹਾਡੇ ਬੱਚਿਆਂ ਲਈ ਅੱਜ ਬੰਦਾ ਲੜਦਾ। ਤੀਜੀ ਬੰਦੇ ਨੇ ਗੱਲ ਜਿਹੜੀ ਤੁਹਾਡੇ ਵਾਸਤੇ ਕੀਤੀ ਆ, ਤੁਹਾਡੇ ਹੱਕਾਂ ਦੀ ਗੱਲ ਕਰਦਾ ਤੇ ਬੰਦਾ ਨਸ਼ਾ ਨਹੀਂ ਵੰਡ ਰਿਹਾ, ਕੁਝ ਨਹੀਂ ਕਰ ਰਿਹਾ, ਬਸ ਇੱਕ ਲਹਿਰ ਲੋਕ ਇਹੋ ਜਿਹੀ ਲਹਿਰ ਆ, ਕਾਹਦੀ ਲਹਿਰ ਆ ਯਾਰ? ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਦੀ ਲਹਿਰ ਆ ਇੱਥੇ, ਕਾਹਦੀ ਲਹਿਰ ਆ ਯਾਰ ਦੱਸੋ? ਮੈਨੂੰ ਤਾਂ ਇਹ ਲੱਗਦਾ ਵੀ ਬਠਿੰਡੇ ਵਾਲੇ ਕੋਲੇ ਕਲੰਗੀ ਨਾ ਲਵਾ ਲਿਓ, ਇਹੋ ਜਿਹੀ ਉਹਦੀ ਲਹਿਰ ਕਿਹਦੀ ਲਹਿਰ ਆ? ਕੋਈ ਲਹਿਰ, ਇਹ ਗੱਲਾਂ ਦੀ ਲਹਿਰ ਆ ਯਾਰ। ਪਿੰਡਾਂ 'ਚ ਪੁੱਛੋ ਜਾ ਕੇ, ਉਹ ਕਹਿੰਦੇ ਇੱਥੇ ਵੋਟ ਲੈ ਲੱਖੇ ਨੂੰ ਪਾਉਣੀ ਹੈ। ਮੈਂ ਗੱਲ ਕਹਿੰਦਾ ਵੀ ਬਠਿੰਡੇ ਵਾਲਿਓ, ਬਾਈ ਬਠਿੰਡੇ ਵਾਲੇ ਕਹਿੰਦੇ ਸੀ, ਬਾਈ ਕਹਿੰਦਾ ਦੀਪ ਕਹਿੰਦਾ ਬਾਈ ਬਠਿੰਡੇ ਵਾਲੇ ਬਾਈ, ਮੈਂ ਕਹਿੰਦਾ ਯਾਰ ਤੁਸੀਂ ਲੱਖੇ ਨੂੰ ਜਿਤਾ ਦਿਓ, ਤੁਹਾਡਾ ਬੰਦਾ ਅੱਖਾਂ 'ਚ ਅੱਖ 'ਚ ਪਾ ਕੇ ਗੱਲ ਕਰਨ ਵਾਲਾ ਤਾਂ ਹੈਗਾ ਨਾ ਯਾਰ।
ਸਿਆਸੀ ਲੋਕ ਕਹਿੰਦੇ ਕਿ ਉਹ ਗੁੰਡਾ।
ਯਾਰ ਗੁੰਡਾ, ਮੈਂ ਕਹਿੰਦਾ ਯਾਰ ਸਿਆਸੀ ਲੋਕ ਗੁੰਡਾ, ਗੁੰਡੇ ਉਹ ਨਹੀਂ ਜਿਨ੍ਹਾਂ ਨੇ ਸਾਡੇ ਚੱਕ ਚੱਕ ਕੇ ਪੁੱਤ ਮਾਰਤੇ ਯਾਰ। ਗੁੰਡੇ ਕੌਣ ਹੈ? ਗੁੰਡਾ, what is ਗੁੰਡਾ? ਗੁੰਡਾ ਕੀ ਹੁੰਦਾ ਯਾਰ? ਇੱਕ ਬੰਦਾ ਮੇਰੀ ਉਹਦੀ ਜ਼ਿੰਦਗੀ ਹੈ, ਕੋਸੇ ਸਮੇਂ ਤੁਸੀਂ ਪ੍ਰਸੰਗ ਸੁਣਦੇ ਹੋ, ਭਾਈ ਬਿਧੀ ਚੰਦ ਜਦੋਂ ਕਹਿੰਦੇ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਉਹ ਕੀ ਸੀ? ਤੁਸੀਂ ਆਪ ਦੱਸ ਦਿਓ ਕੀ ਸੀ ਭਾਈ ਇਤਿਹਾਸ ਦੇ ਵਿੱਚ? ਮੱਝਾਂ ਚੋਰੀ ਕਰਕੇ ਲੈ ਕੇ ਜਾ ਰਿਹਾ ਸੀ, ਛੱਪੜ 'ਚ ਵਾੜਤੀਆਂ, ਕਹਿੰਦਾ ਗੁਰੂ ਸਾਹਿਬ ਲਾਜ ਰੱਖੋ, ਅਰਦਾਸ ਕਰਤੀ, ਮੱਝਾਂ ਦੇ ਰੰਗ ਬਦਲ ਗਏ, ਕਹਿੰਦੇ ਤੂੰ ਕੰਮ ਤਾਂ ਬੜੇ ਤਕੜੇ ਕਰ ਲੈਂਦਾ। ਤੇ ਫਿਰ ਉਹੀ ਬਿਧੀ ਚੰਦ ਘੋੜੇ ਲੈ ਕੇ ਆਇਆ ਸੀ ਨਾ ਵਾਪਸ। ਦੱਸੋ ਹੈ ਕਿ ਨਹੀਂ ਇਤਿਹਾਸ ਫਿਰ? ਤੇ ਫਿਰ ਤੁਸੀਂ ਇਹ ਗੁੰਡਾ ਗੁੰਡੇ, ਯਾਰ ਮੈਨੂੰ ਇਹ ਦੱਸੋ ਕਿੰਨੇ ਕੁ ਬੰਦੇ ਗੁੰਡੇ ਦੇ ਅਗੇਂਸਟ ਖੜਦੇ ਆ ਫਿਰ? ਜੇ ਗੁੰਡਾ ਤਾਂ ਫਿਰ ਲੋਕ ਖੜ ਕੇ ਕਹਿਣ ਵੀ ਇਹਨੇ ਸਾਨੂੰ ਆਹ ਧੱਕਾ ਕੀਤਾ। ਜੇ ਕਿਸੇ ਬੰਦੇ ਨੂੰ ਕੋਈ ਗੁੰਡਾ ਬਣਾਉਂਦਾ ਤਾਂ ਪੋਲੀਟੀਸ਼ੀਅਨ ਬਣਾਉਂਦਾ। ਇੱਥੇ ਜਿਹੜੇ ਸਾਡੇ ਯੋਧੇ ਸੀ, ਸਾਡੇ ਯੋਧੇ ਅੱਜ ਤੋਂ ਪਹਿਲਾਂ ਤੁਸੀਂ ਇਹ ਦੇਖੋ ਵੀ ਸਾਡੇ ਨਾਲ ਪਿੱਛੇ ਕੀ ਹੋਇਆ। ਆ ਨਵੀਂ ਨੌਜਵਾਨ ਪੀੜ੍ਹੀ ਨੂੰ ਤਾਂ ਪਤਾ ਹੀ ਨਹੀਂ ਹੈ। ਉਹਨੇ ਪੱਗਾਂ ਵਾਲਿਆਂ ਨੇ ਮਤਲਬ ਕੋਹ ਕੋਹ ਕੇ ਸਿੱਖ ਮਾਰੇ ਆ, ਦੂਜਿਆਂ ਨੇ ਓਨੇ ਨਹੀਂ ਮਾਰੇ। ਜੇ ਮੈਂ ਗੱਲ ਕਰਾਂ, ਇਹ ਉਹ ਕੌਣ ਸੀ ਜਿਨ੍ਹਾਂ ਨੇ ਪੱਗਾਂ ਬੰਨ੍ਹ ਬੰਨ੍ਹ ਕੇ, ਤੁਸੀਂ ਸਾਰਿਆਂ ਦੇ ਹਿਸਟਰੀ ਕੱਢ ਲਓ ਫਿਰ ਯਾਰ। ਤੇ ਯਾਰ ਜੇ ਮੈਂ ਕਹਿੰਦਾ ਗੁੰਡਾ ਇਹ ਆ ਸਾਨੂੰ, ਜੇ ਤੁਸੀਂ ਕਹਿੰਦੇ ਗੁੰਡਾ ਤੇ ਉਹਨੇ ਗੀਤ 'ਚ ਵੀ ਕਹਿੰਦਾ ਖਜਾਲੇ ਨੇ, ਜਿਹਨੂੰ ਗੁੰਡਾ ਕਹਿੰਦੇ ਉਹਨਾਂ ਨਾਲੋਂ ਤਾਂ ਚੰਗਾ ਨਾ। ਤੇ ਮੈਂ ਕਹਿੰਦਾ ਗੁੰਡਾ ਆ ਜੇ, ਫਿਰ ਮੈਂ ਕਹਿੰਦਾ ਉੱਥੇ ਅਮਿਤ ਸ਼ਾਹ ਦੀ ਅੱਖ 'ਚ ਅੱਖ ਪਾ ਕੇ ਗੱਲ ਤਾਂ ਕਰੂਗਾ ਯਾਰ, ਗੁੰਡੇ ਨੂੰ ਤੁਸੀਂ ਪਰਖ ਤਾਂ ਵੇਖ ਲਓ, ਜੇ ਨਹੀਂ ਤਾਂ ਅਗਲੀ ਵਾਰ ਕਿਸੇ ਨੂੰ ਹੋਰ ਪਾ ਦਿਓ। ਹੈਂ ਤੁਹਾਡੇ ਉਹ ਯਾਰ ਕਮਾਲ, ਤੁਹਾਡਾ ਪੁੱਤ ਤਾਂ ਹੈਗਾ ਯਾਰ। ਮੈਨੂੰ ਇਹ ਦੱਸ ਦਿਓ ਵੀ ਲੱਖਾ ਸਿਧਾਣਾ ਜਦੋਂ ਦਾ ਅੰਦੋਲਨ ਹੋਇਆ ਉਦੋਂ ਬਾਅਦ ਕਿੰਨੇ ਕੁ ਗੁੰਡਾਗਰਦੀ ਕੀਤੀ ਹੈ, ਦੱਸ ਦਿਓ ਯਾਰ। ਮੈਂ ਲੱਖੇ ਸਿਧਾਣੇ ਨੂੰ ਕਦੇ ਜ਼ਿੰਦਗੀ 'ਚ ਨਹੀਂ ਮਿਲਿਆ, ਪਰ ਮੈਂ ਤਿੰਨ ਗੱਲਾਂ ਕਰਕੇ, ਹਾਂ, ਮੈਂ ਤਿੰਨ ਗੱਲਾਂ ਕਰਕੇ ਲੱਖੇ ਦੀ ਸਪੋਰਟ ਕਰਦਾ। ਪੰਜਾਬੀ ਮਾਂ ਬੋਲੀ, ਚਿੱਟੇ ਦੇ ਖਿਲਾਫ ਲੜ ਰਿਹਾ ਔਰ ਤੁਹਾਡੇ ਹੱਕਾਂ ਲਈ ਲੜ ਰਿਹਾ। ਤੇ ਜੇਕਰ ਅਜੇ ਵੀ ਨਹੀਂ ਤੁਸੀਂ ਸੁਧਰਨਾ ਤੇ ਫਿਰ ਪਾਈ ਜਾਓ ਯਾਰ। ਗੁਰੂ ਗ੍ਰੰਥ ਸਾਹਿਬ ਨੂੰ ਮੱਥੇ ਹੀ ਟੇਕਣ ਜੋਗੇ ਰਹੋਗੇ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਕਦੇ ਮੰਨੋਗੇ? ਵਕਤ ਵਿਚਾਰੇ 100 ਬੰਦਾ ਹੋਏ, ਬਾਣੀ 'ਚ ਲਿਖਿਆ, ਤੇ ਤੁਹਾਨੂੰ ਅੱਜ ਆਉਣਗੇ। ਮੈਨੂੰ ਇਹ ਦੱਸੋ ਵੀ ਜਿਹੜੇ ਅੱਜ ਸਰਕਾਰ 'ਚ ਬੈਠੇ ਆ, ਚਲੋ ਯਾਰ ਤੁਸੀਂ ਇਹ ਦੱਸੋ, ਮੈਂ ਜਿੱਥੇ ਕਹਿੰਦੇ ਵੋਟਾਂ ਪਾ ਦਿੰਦਾ, ਤੁਹਾਡਾ ਚਿੱਟਾ ਬੰਦ ਹੋ ਗਿਆ? ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਕਾਤਲ ਫੜੇ ਗਏ? ਦੱਸੋ, ਦੱਸੋ ਜੀ, ਗੁਰੂ ਗ੍ਰੰਥ ਸਾਹਿਬ ਦੇ
ਚਿੱਟਾ ਬੰਦ ਹੋ ਗਿਆ?
ਗੁਰੂ ਗ੍ਰੰਥ ਸਾਹਿਬ ਦੇ ਕਾਤਲ ਸੀ, ਉਹ ਫੜੇ ਗਏ?
ਨਹੀਂ ਜੀ, ਨਹੀਂ ਜੀ, ਨਹੀਂ।
ਬੇਅਦਬੀ ਦੇ ਦੁਬਾਰਾ ਬੇਅਦਬੀ ਹੋ ਰਹੀਆਂ, ਕੀ ਉਹ ਰੁਕ ਗਈਆਂ? ਦੱਸੋ। ਤੇ ਫਿਰ ਇਹ ਦੱਸੋ, ਤਿੰਨ ਸਰਕਾਰਾਂ ਸੀ, ਪਹਿਲਾਂ ਸੀ ਪਰਾਲੀ ਦਲ ਵਾਲੇ, ਮੈਂ ਅਕਾਲੀ ਸ਼ਬਦ ਦਾ ਨਹੀਂ, ਇਹ ਪਰਾਲੀ ਦਲ ਵਾਲੇ ਕਹਿੰਦੇ ਸੀ, ਅੱਜ ਜਿਹੜਾ ਸੁਖਬੀਰ ਟਾਹਲਾ ਮਾਰਦਾ ਫਿਰਦਾ ਵੀ ਸਾਨੂੰ ਜਿਤਾ ਦਿਓ ਸਾਨੂੰ, ਤੁਹਾਨੂੰ ਕਿਸ, ਤੂੰ ਆ ਕੇ ਐਂ ਕਰ, ਤੈਨੂੰ ਸਾਰਾ ਪੰਜਾਬ ਵੋਟਾਂ ਪਾਊਗਾ, ਮੈਂ ਅੱਗੇ ਲੱਗਦਾ, ਤੂੰ ਆ ਕੇ ਆਪਦੇ 10 ਕੰਮ ਤਾਂ ਗਿਣਾ ਦੇ ਆਪਦੇ ਪੁਰਖਿਆਂ ਦੇ। ਕਮਾਲ ਹੈ ਯਾਰ, ਸੁਮੇਧ ਸੈਣੀ ਵਰਗਿਆਂ ਨੂੰ ਤੁਸੀਂ ਯਾਰ ਡੀਜੀਪੀ ਲਾ ਛੱਡਿਆ ਹੈ, ਸਾਡੇ ਮੁੰਡਿਆਂ ਦਾ ਤੁਸੀਂ ਬੇੜਾ ਗਰਕ ਕਰ ਛੱਡਿਆ ਤੇ ਉਲਟਾ ਦੀ ਵੋਟਾਂ ਭਾਲਦੇ ਹੋ।
ਜਿਹੜੇ ਬੱਚੇ ਮਾਰਤੇ ਜੀ।
ਸਾਡੇ ਆ ਪੁੱਛੋ ਕਿਹੜੇ ਕਿਹੜੇ ਬੱਚੇ ਮਾਰੇ, ਪੁੱਛੋ।
ਜਿਹੜੇ ਬੱਚੇ, ਜਿਹੜੇ ਛੋਟੇ ਛੋਟੇ ਬੱਚੇ ਮਾਰੇ ਆ ਜੀ।
ਸਿੱਖ ਨੇ।
ਸਹੀ ਗੱਲ ਹੈ ਜੀ।
ਆ ਭਾਈ ਸਾਹਿਬ ਦੇ ਵਾਲ ਚਿੱਟੇ ਨੇ ਤੇ ਇਹ ਕੀ ਦੱਸ ਰਿਹਾ, ਇਹ ਬੋਲ ਰਿਹਾ, ਦੱਸੋ।
ਬੱਚੇ ਜੀ। ਫਿਰ ਖਰੜਾ ਸਾਹਿਬ ਨੇ ਆਪਣੇ ਕਢਾਇਆ, ਕਿੰਨੀਆਂ ਲਾਸ਼ਾਂ ਕਢਾਈਆਂ ਸੀ ਉਹਨੇ?
25,000 ਲਾਸ਼ਾਂ।
ਹਾਂ, 25,000 ਲਾਸ਼ਾਂ, ਉਹਨੂੰ ਅੱਜ ਖਤਮ ਹੀ ਕਰਤਾ ਜੀ, ਦੱਸੋ।
ਭਾਈ ਸਾਹਿਬ, ਇੱਕ ਗੱਲ ਇਹ ਹੋ ਗਈ, ਫਿਰ ਤੁਸੀਂ ਦੂਜੇ ਪਾਸੇ ਗਏ, ਦੂਜੇ ਆ। ਮੈਂ ਇੱਕ ਗੱਲ ਕਹਿਣਾ, ਮੈਂ ਸਰਕਾਰ ਦੇ, ਜਿਹੜਾ ਬੰਦਾ ਸਰਕਾਰ ਦਾ ਇੱਥੇ ਲੜ ਰਿਹਾ ਬਠਿੰਡਾ ਸੀਟ ਤੋਂ, ਉਹਨਾਂ ਦੇ ਪਿਤਾ ਦੀ, ਮੈਂ ਨਿੱਕਾ ਜਿਹਾ ਹੁੰਦਾ ਸੀ, ਨਿੱਕਾ ਜਿਹਾ, ਮੇਰੇ ਪਿਤਾ ਜੀ ਉਹਨਾਂ ਦੇ ਬੜੇ ਉਹ ਸੀਗੇ ਤੇ ਮੈਂ ਨਿੱਕਾ ਜਿਹਾ ਸੀ ਤੇ ਜਗਦੇਵ ਸਿੰਘ ਖੁੱਡੀਆਂ ਦਾ ਹੀ ਰੋਂਦੇ ਸੀ, ਯਾਰ ਕਹਿੰਦੇ ਦਰਵੇਸ਼ ਮਾਰਤਾ। ਉਸ ਵੇਲੇ ਜੋ ਕਹਾਣੀ ਬਣੀ ਉਹ ਆਪ ਦੱਸਦੇ ਆ। ਅੱਜ ਅਸੀਂ ਕਿੱਥੇ ਖੜੇ ਹਾਂ? ਜਿਸ ਦਿਨ ਸਾਡੇ ਮੁੰਡਿਆਂ ਨੂੰ ਡਿਬਰੂਗੜ੍ਹ ਲਿਜਾਇਆ ਗਿਆ, ਅਸੀਂ ਇੱਕ ਹਾਅ ਦਾ ਨਾਰਾ ਮਾਰਿਆ? ਦੱਸੋ ਕਿੰਨੇ ਮਾਰਿਆ ਯਾਰ, ਦੱਸੋ। ਮੈਂ ਕਹਿੰਦਾ ਤੁਸੀਂ ਤਾਂ ਯਾਰ ਆਮ ਲੋਕ ਹੋ, ਤੁਸੀਂ ਤਾਂ ਇੱਥੋਂ ਜਾਓਗੇ ਘਰੇ ਰੋਟੀ ਦਾ ਹੈਗਾ, ਪਰ ਮੈਨੂੰ ਇਹ ਦੱਸ ਦਿਓ 92 ਵਿੱਚੋਂ ਕਿੰਨੇ ਖੜੇ?
ਕੋਈ ਵੀ ਨਹੀਂ।
ਤੇ ਫਿਰ ਗੁਰੂ ਫਿਰ ਕਿਰਪਾਨਾਂ ਐਵੇਂ ਪਾਈਆਂ ਨੇ ਫਿਰ ਯਾਰ, ਮੈਂ ਕਹਿੰਦਾ ਫਿਰ।
ਕਿ 117 ਚੋਂ ਨਹੀਂ ਖੜੇ, ਜਿੱਤ ਕੇ ਤਾਂ 117 ਹੀ ਗਏ ਆ।
ਯਾਰ ਜੇ 117, ਯਾਰ ਦੂਜੇ ਤੋਂ ਯਾਰ ਮੈਂ ਕਹਿੰਦਾ 92 ਚੋਂ ਇੱਕ ਬੰਦਾ ਕਹਿੰਦਾ ਯਾਰ ਮੈਂ ਗੁਰੂ ਦਾ ਸਿੱਖ ਆ ਯਾਰ, ਮੈਂ ਵਜ਼ੀਰੀ ਛੱਡਤੀ, ਵੋਟਾਂ ਕਿਹੜੇ ਮੂੰਹ ਨਾਲ ਮੰਗਦੇ ਫਿਰ?
ਚਲੋ 92 ਸਰਕਾਰ ਦੇ ਹੋਣਗੇ, ਦੂਜੇ ਕਿਹੜਾ ਬੋਲੇ ਆ ਫਿਰ?
ਉਹ ਤਾਂ ਬੋਲਦੇ ਹੀ ਨਹੀਂ, ਉਹ ਤਾਂ ਚੁੱਪ ਹੀ ਕਰਕੇ। ਇੱਕ ਬੰਦੇ ਲਈ ਮੈਂ ਕਹਿੰਦਾ ਸਲੂਟ ਆ, ਮੈਂ ਇੱਥੋਂ ਸਲੂਟ ਮਾਰਦਾ, ਕੁੰਵਰ ਵਿਜੇ ਪ੍ਰਤਾਪ ਸਿੰਘ, ਜਿਹੜਾ ਕਿ ਬੰਦਾ ਹਿੰਦੂ ਹੋਣ ਦੇ ਬਾਵਜੂਦ ਉਹ ਕਹਿੰਦਾ ਬੇਅਦਬੀ ਦਾ ਇਨਸਾਫ ਤੁਹਾਨੂੰ ਨਹੀਂ ਮਿਲਣਾ, ਉਹ ਕਹਿੰਦਾ ਗੁਰੂ ਗੋਬਿੰਦ ਸਿੰਘ ਕਰਨਗੇ। ਅੱਜ ਗੁਰੂ ਗੋਬਿੰਦ ਸਿੰਘ ਦਾ ਇਨਸਾਫ ਦੇਖ ਲਿਓ। ਆ ਮੈਂ ਕਹਿੰਦਾ ਚਾਰ ਸੀਟਾਂ ਇਹ ਕਲਾ ਵਰਤਣਗੀਆਂ, ਮੇਰੀ ਗੱਲ ਯਾਦ ਰੱਖਿਓ, ਉੱਥੇ ਚਾਰ ਘਟ ਜਾਣ ਸਰਕਾਰ ਬਣਨ 'ਚ ਤੇ ਇੱਥੋਂ ਜਿੱਤ ਜਾਣ। ਮੈਂ ਚਾਰ ਬੰਦਿਆਂ ਲਈ ਬੇਨਤੀ ਕਰਦਾ, ਦੋ ਤਾਂ ਜਿੱਤ ਗਏ, ਲੱਖਾ ਸਿਧਾਣਾ ਜਿਤਾ ਦਿਓ, ਸਿਮਰਨਜੀਤ ਮਾਨ ਜਿਤਾ ਦਿਓ। ਬਾਕੀ ਜੇ ਤੁਹਾਨੂੰ ਲੱਗਦਾ ਜਿੱਥੇ ਵੀ, ਮੈਂ ਕਹਿੰਦਾ ਚਾਰ ਪੰਜ ਜੇ ਜਿੱਤ ਗਏ ਨਾ, ਤੇ ਮੈਂ ਕਹਿੰਦਾ ਧੂੰਆਂ ਕੱਢ ਦੇਣਗੇ। ਪਤਾ ਕੀ ਹੈ, ਫਿਰ ਇਹ ਆਉਣਗੇ ਸਰਕਾਰ ਬਣਾਉਣ ਲਈ ਤੇ ਸਾਡੇ ਬੰਦੀ ਵੀ ਨਾਲ ਹੀ ਆਉਣਗੇ। ਤੁਹਾਡੇ ਬੰਦੀ ਨਹੀਂ ਕਿਸੇ ਨੇ ਛੱਡਣੇ ਛੁੱਡਣੇ, ਤੁਰੇ ਫਿਰੋ ਜਿੱਥੇ ਮਰਜ਼ੀ। ਯਾਰ ਕਮਾਲ ਹੈ, ਅਸੀਂ ਕੀ ਕਰਦੇ ਆ? ਅਸੀਂ ਤਾਂ ਬੈਠੇ ਆ, ਮੈਨੂੰ ਮੇਰੀ ਪੈਨਸ਼ਨ ਲੱਗ ਜੇ, ਮੈਨੂੰ ਆਟਾ ਮਿਲ ਜੇ, ਮੈਨੂੰ ਚਾਹ ਮਿਲ ਜੇ, ਮੈਨੂੰ ਬਿਸਕੁਟ ਮਿਲ ਜਾਣ, ਮਾੜੀ ਮਾੜੀ ਗੱਲ ਦੇ ਉੱਤੇ। ਆਹ ਜਿਹੜਾ ਅੰਦੋਲਨ ਖੜਾ ਹੋਇਆ ਸੀ ਨਾ, ਇਹ ਅੰਦੋਲਨ ਦੀ ਦੇਣ ਹੈ ਤੇ ਦੀਪ ਸਿੱਧੂ ਦੀ ਦੇਣ ਹੈ। ਮੈਂ ਹਿੱਕ ਠੋਕ ਕੇ ਕਹਿੰਦਾ ਇਹ ਗੱਲ, ਜੇ ਦੀਪ ਸਿੱਧੂ ਦਾ ਸਾਥ ਦਿੱਤਾ ਹੁੰਦਾ ਨਾ, ਅੱਜ ਦੀਪ ਸਿੱਧੂ ਸਾਡੇ ਅੱਗੇ ਖੜਾ ਹੁੰਦਾ। ਐਵੇਂ ਰੋਣ ਨੂੰ ਬੈਠੇ ਰਹਿੰਦੇ ਆ ਯਾਰ ਪੰਜਾਬੀ। ਮੈਂ ਅੱਜ ਯਾਰ ਮੇਰੀ ਹਰ ਬੰਦਾ ਡਰਦਾ ਹੈ। ਜਦੋਂ ਭਾਊ ਆਇਆ ਸੀ ਨਾ ਅੰਮ੍ਰਿਤਪਾਲ ਸਿੰਘ, ਉਹਨੇ ਲੋਕਾਂ ਨੂੰ ਇਹ ਕਹਿਤਾ ਸੀ ਵੀ ਜੇ ਡਰ ਡਰ ਕੇ ਜਿਉਣਾ, ਜਿਹਨੇ ਤਹੱਈਆ ਹੀ ਕਰ ਲਿਆ ਵੀ ਤੁਹਾਨੂੰ ਮਾਰਨਾ, ਫਿਰ ਡਰ ਡਰ ਕੇ ਕਿਉਂ ਜਿਉਣਾ? ਰਾਖਾ ਏਕ ਹਮਾਰਾ ਸੁਆਮੀ, ਸਗਲ ਕਾ ਢਾਕਾ ਅੰਤਰਜਾਮੀ, ਇਹਨੂੰ ਪੜ੍ਹ ਲਿਆ ਕਰੋ ਘਰੇ ਜਾ ਕੇ। ਉਹ ਬੈਠਾ ਨਿਸ਼ਾਨ ਸਾਹਿਬ।
ਮੈਨੂੰ ਦੱਸੋ ਵੀ ਜਿਹੜਾ ਬੰਦਾ ਡਰ ਡਰ ਕੇ ਜਾਊਗਾ ਕਿ ਉਹ ਕਦੇ ਮਰੂਗਾ ਨਹੀਂ?
ਮਰੂਗਾ ਜੀ, ਮਰੂਗਾ।
ਤੇ ਫਿਰ ਮਰਨਾ ਸਾਹਮਣੇ ਹੈ। ਤੇ ਫਿਰ ਇਹ ਇਤਿਹਾਸ ਬਣਾ ਦਿਓ ਯਾਰ ਬਠਿੰਡੇ ਵਾਲੋ। ਮੈਂ ਇੱਕ ਵੀਡੀਓ ਵੀ ਪਾਈ ਆ ਸਪੈਸ਼ਲ ਯਾਰ, ਤੁਸੀਂ 4 ਤੋਂ 5 ਸੀਟਾਂ ਲੈ ਕੇ ਆਓ, ਇਹ ਮੋਦੀ ਹੋਰੀ ਤੁਹਾਡੇ ਪੈਰੀ ਹੱਥ ਲਾਉਂਦੇ ਫਿਰਨਗੇ। ਉੱਤੇ ਸਰਕਾਰ ਨਹੀਂ ਬਣ ਰਹੀ ਕਿਸੇ ਦੀ, ਮੈਜੋਰਟੀ 'ਚ ਨਹੀਂ ਆ ਰਹੇ, ਇਹ ਗੱਲ ਯਾਦ ਰੱਖੋ। ਈਵੀਐਮ ਦਾ ਗੱਲ ਹੋਈ ਤਾਂ ਗੱਲ ਵੱਖਰੀ ਆ, ਪਰ ਜੇਕਰ ਉੱਤੇ ਸਰਕਾਰ ਖਿਚੜੀ ਬਣੀ, ਤੁਹਾਡੀਆਂ ਚਾਰ ਵੋਟਾਂ ਤੁਹਾਨੂੰ ਪੰਜਾਬ ਦਾ ਦੁਬਾਰਾ ਰੰਗਲਾ ਪੰਜਾਬ ਬਣਾ ਦੇਣਗੀਆਂ। ਇਹ ਗੱਲ ਯਾਦ ਰੱਖੋ। ਇਹ ਮੁੱਦਾ ਕੋਈ ਵੀ ਨਹੀਂ ਕਹਿੰਦਾ। ਉਹ ਕਹਿੰਦਾ ਜੀ ਮੇਰੀ ਫੋਟੋ ਖਿਚਾ ਦਿਓ, ਉਹ ਕਹਿੰਦਾ ਜੀ ਮੈਨੂੰ ਸਟਿੱਕਰ ਦੇ ਦਿਓ। ਉਹ ਯਾਰ ਤੁਸੀਂ ਸੋਚੋ ਤੁਸੀਂ ਖੜੇ ਕਿੱਥੇ ਹੋ?
ਆਪਣੇ ਮਜ਼ਹਬੀ ਸਿੱਖ ਕੌਣ ਹੈ? ਸਾਡੇ ਭਾਈ ਆ ਉਹ ਵੀ। ਵੀ ਆਪਾਂ ਵੋਟਾਂ ਲੈਣੀਆਂ, ਖਸਮਾਂ ਨੂੰ ਖਾਏ ਖੜਾ ਹੋ ਕੇ ਇਹਨੂੰ ਆਪ ਹੀ ਲੜਾ ਦਿਓ। ਆਹ ਕੁਛ ਅੱਜ ਕੱਲ।
ਹੰਸਰਾਜ ਬੋਲਿਆ ਸੀ?
ਹਾਂ, ਬੋਲਿਆ ਸੀਗਾ ਜੀ ਸਾਡੇ ਸਾਹਮਣੇ।
ਭਾਈ ਸਾਹਿਬ, ਗੱਲ ਇਸ ਤਰ੍ਹਾਂ ਹੈ ਬਈ, ਲੁਧਿਆਣਾ ਤੋਂ ਬਿੱਟੂ ਨੇ ਬਿਆਨ ਦਿੱਤਾ ਹੈ। ਕਹਿੰਦਾ ਜੀ 4 ਤਰੀਕ ਤੋਂ ਬਾਅਦ ਕਿਸਾਨ ਜੇਲ੍ਹਾਂ 'ਚ ਹੋਣਗੇ। ਵੀ ਜਿੱਦਣ ਤੂੰ ਮੂੰਹ ਚੱਕ ਚੱਕ ਕੇ ਗੱਲਾਂ ਕਰਦਾ ਸੀ, ਖੁਦ ਉੱਥੇ ਬੈਠਾ ਸੀ।
ਆਪ ਖੁਦ ਧਰਨਾ ਲਾਈ ਬੈਠਾ ਸੀ।
ਤੂੰ ਆਪਦੀਆਂ ਵੀਡੀਓ ਦੇਖ ਲੈ ਯਾਰ। ਮੈਂ ਤਾਂ ਕਹਿੰਦਾ ਕਮਾਲ ਆ ਯਾਰ, ਜਿਹੜੇ ਮੂੰਹ ਰਾਹੀਂ ਖਾਂਦੇ ਆ ਉਹਦੇ ਨਾਲ ਹੀ ਹੱਗਦੇ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ। ਕੋਈ ਬੰਦੇ ਦੀ ਕੋਈ ਜ਼ਮੀਰ ਦੀ ਇੱਜ਼ਤ ਤਾਂ ਹੁੰਦਾ। ਉਹ ਹੰਸਰਾਜ ਕਹਿੰਦਾ 1 ਤਰੀਕ ਤੋਂ ਕਹਿੰਦਾ ਮੈਨੂੰ ਮਾਰ ਦੇਣਾ ਸੀ ਓਏ ਮੈਨੂੰ, ਯਾਰ ਕੀ ਤੂੰ ਤਮਾਸ਼ਾ। ਫਿਰ ਕਹਿੰਦਾ 2 ਤਰੀਕ ਨੂੰ ਦੇਖੋ ਮੈਂ ਬਣਾਉਣਾ ਬੰਦੇ ਇਹਨਾਂ ਨੂੰ, ਤੇ ਤੀਜੇ ਦਿਨ ਮੈਨੂੰ ਮਾਫ ਕਰ ਦਿਓ। ਯਾਰ ਤੁਸੀਂ ਹਿੱਲ ਗਏ ਹੋ ਯਾਰ। ਵਜ਼ੀਰੀਆਂ ਤੈਂ ਮਾਨੀਆਂ ਹੈ ਪਿਛਲੀ ਸਰਕਾਰ ਨਹੀਂ, ਤੂੰ ਪਿਛਲੀ ਸਰਕਾਰ 'ਚ ਕੁਝ ਕਰ ਦਿੰਦਾ ਜੇ ਤੂੰ ਐਡਾ ਵੱਡਾ ਹੀ ਹੁੰਦਾ। ਤੂੰ ਅੱਜ ਆ ਕੇ ਐਸੀ, ਯਾਰ ਮੇਰੀ ਗੱਲ ਸੁਣੋ, ਅੱਜ ਇਹ ਪਾੜਾ ਕਿਹਨੇ ਪਾਇਆ? ਇੱਕ ਪਿੰਡ ਦੇ ਵਿੱਚ ਚਾਰ ਚਾਰ ਗੁਰਦੁਆਰੇ ਕਿਹਨੇ ਬਣਾਏ? ਚਾਰ ਚਾਰ ਸ਼ਮਸ਼ਾਨ ਘਾਟ ਕਿਹਨੇ ਬਣਾਏ? ਇਹ ਸਿਆਸਤਦਾਨਾਂ ਨੇ ਬਣਾਏ। ਇੱਕ ਬੰਦੇ ਨੂੰ ਉਂਗਲ ਲਾਉਂਦੇ ਆ, ਤੇਰੀ ਮਦਦ ਅਸੀਂ ਕਰਦੇ ਆ, ਪਿੰਡ 'ਚ ਬਖੇੜਾ ਖੜ੍ਹਾ ਕਰ ਦਿੰਦੇ ਆ। ਅਸੀਂ ਪਿੰਡਾਂ 'ਚ ਤਾਸ਼ ਵੀ ਖੇਡਦੇ ਰਹੇ ਆ, ਪਿੰਡਾਂ 'ਚ ਕਣਕ ਵੀ ਇਕੱਠੇ ਵੱਢਦੇ ਰਹੇ ਆ, ਅਸੀਂ ਦੁੱਖ ਸੁੱਖ 'ਚ ਵੀ ਜਾਂਦੇ ਰਹੇ ਆ, ਮੰਜੇ ਵੀ ਇਕੱਠੇ ਕਰਦੇ ਰਹੇ ਆ, ਪਰ ਸਾਡੇ ਰੰਗਲੇ ਪੰਜਾਬ ਨੂੰ ਗੰਧਲਾ ਪੰਜਾਬ ਬਣਾਉਣ ਵਾਲੇ ਰਾਜਨੀਤਿਕ ਆ ਔਰ ਜਿਹੜੇ ਪੱਗਾਂ ਦੇ ਸਿਰ ਫਸਾ ਕੇ ਇਹਨਾਂ ਨਾਲ ਅੱਜ ਵੀ ਤੁਰੇ ਫਿਰਦੇ ਆ। ਇਹ ਚੰਦੂ ਹੋਰੀ ਆ, ਇਹ ਦੇਖ ਲਓ, ਜਿਹੜਾ ਤੁਹਾਨੂੰ ਪੱਗ ਵਾਲਾ ਲੱਗੇ ਇਹਨਾਂ ਪੁਰਾਣਿਆਂ ਨਾਲ ਫਿਰਦਾ, ਤੁਸੀਂ ਕਹਿ ਦਿਆ ਕਰੋ, ਮਨ 'ਚ ਸੋਚ ਲਓ ਵੀ ਚੰਦੂ ਆ, ਤੇ ਇਹ ਸ਼ਬਦ ਪੜ੍ਹ ਦਿਆ ਕਰੋ, ਸਾਕਤ ਸੰਗ ਨਾ ਕੀਜੀਐ ਦੂਰੋਂ ਜਾਈਐ ਭਾਗ, ਭੱਜ ਲਿਆ ਕਰੋ ਕਬੀਰ ਸਾਹਿਬ ਦਾ ਸ਼ਬਦ ਸੁਣ ਕੇ। ਬਾਕੀ ਗੱਲ ਕੋਈ ਨਹੀਂ, ਇਹ ਉਸ ਬਾਬੇ ਦੀ ਧਰਤੀ ਆ ਜਿਸ ਧਰਤੀ ਤੇ ਬਾਬੇ ਨਾਨਕ ਨੇ ਬਾਬਰ ਨੂੰ ਜਾਬਰ ਕਿਹਾ ਕਿ ਨਹੀਂ ਕਿਹਾ, ਦੱਸੋ? ਚੱਕੀ ਆਪੇ। ਤੇ ਇਹ ਤੁਸੀਂ ਸੋਚਦੇ ਹੋ ਤੇ ਅਸੀਂ ਡਰਦੇ ਆ, ਅਸੀਂ ਜਾ ਕੇ ਨਾ ਖੜ ਜਾਂਦੇ ਆ, ਬਾਈ ਜੀ ਮੈਂ ਵੋਟ ਤਾਂ ਪਾ ਦੂੰਗਾ ਪਰ ਨਾ ਐ ਆ ਮੈਂ ਅੱਗੇ ਨਹੀਂ ਆਉਣਾ, ਮੈਂ ਤਾਂ ਤੇਰੀ ਮਦਦ ਤਾਂ ਕਰਦਾ। ਫਿਰ ਦੂਜੇ ਕੋਲ ਜਾ ਵੜਦੇ ਆ। ਉਹ ਲੱਖ ਲਾਹਨਤ, ਅਸੀਂ ਜਿਹੜੇ ਹਰੀ ਸਿੰਘ ਨਲੂਏ ਦੇ ਵਾਰਿਸ, ਸ਼ੇਰਾਂ ਨੂੰ ਫੜ ਕੇ ਆ ਪਾੜਨ ਵਾਲੇ ਦੇ ਵਾਰਿਸ, ਦੁਨੀਆ ਤੇ ਤੁਹਾਡੀਆਂ ਪਿਕਚਰਾਂ ਬਣ ਰਹੀਆਂ, ਅਮਰੀਕਾ ਤੁਹਾਡੇ ਮਗਰ ਮਗਰ ਫਿਰਦਾ ਵੀ ਖਾਲਸਾ ਜਿਹੜਾ ਹੈਗਾ ਵੀ ਸਮਰੱਥ ਹੈ, ਪੂਰੀ ਦੁਨੀਆ ਤੋਂ ਤੁਸੀਂ ਝੰਡੇ ਕੱਢਦੇ, ਇੱਥੇ ਦੁੱਕੀ ਦੇ ਬੰਦਾ ਤੁਸੀਂ ਛਿੱਤਰ ਖਾਈ ਜਾਂਦੇ ਹੋ। ਯਾਰ ਕੀ ਤੁਹਾਡਾ ਸਿਸਟਮ ਹੈ? ਹੈਂ? ਤੁਹਾਨੂੰ ਸਾਰਿਆਂ ਨੂੰ ਲੈ ਮੈਨੂੰ ਇਹ ਦੱਸੋ, ਇੱਥੇ ਕਿੰਨੇ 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 ਲੋਕ ਖੜੇ ਆ ਤੁਹਾਡੇ? ਚਾਰ ਖੜੇ ਕਿ ਪੰਜ ਖੜੇ ਆ? ਮੈਨੂੰ ਇਹ ਦੱਸੋ। ਲੈ ਇੱਕ ਬੰਦਾ ਹੱਥ ਖੜਾ ਕਰਕੇ ਕਹਿ ਦੇ, ਲਓ ਜੀ ਮੈਂ ਸਹੁੰ ਖਾ ਕੇ ਕਹਿੰਦਾ ਬਈ ਜਿਹੜੀ ਸਿਮਰੋ ਆ, ਸੁਖਬੀਰ ਦੀ ਘਰ ਵਾਲੀ ਆ, ਉਹ ਪੂਰੀ 100% ਸੱਚੀ ਸੁਥਰੀ ਤੇ ਉਹ ਸਾਡੇ ਹੱਕਾਂ ਲਈ ਆਊਗੀ। ਲਓ ਇੱਕ ਬੰਦਾ ਹੱਥ ਖੜਾ ਕਰੋ, ਕਰੋ ਜੀ। ਮੈਂ ਤੁਹਾਨੂੰ ਬਠਿੰਡੇ ਦੀ ਗੱਲ ਕਰਦਾ, ਕਰੋ। ਦੂਜਾ ਆ ਜਾਓ, ਲਓ ਦੂਜੇ ਤੇ ਕਰ ਲਓ ਹੱਥ ਖੜਾ ਕਿਸੇ ਦੇ ਹੋਰ, ਤੀਜੇ ਤੇ ਆ ਜਾਓ। ਤੇ ਫਿਰ ਵੋਟਾਂ ਕਾਹਦੇ ਲਈ ਪਾਉਣੇ? ਇੱਕ ਬੰਦੇ ਨਾਲ ਖੜ ਜਾਓ ਯਾਰ ਤੁਸੀਂ। ਮੈਂ ਕਹਿੰਦਾ ਯਾਰ ਮਾੜਾ ਚੋਂ ਮਾੜਾ ਤਾਂ ਚੰਗਾ ਚੁਣ ਲਓ।
ਬਸ ਇੰਨੀ ਗੱਲ ਮੈਂ ਕਹਿਣੀ ਚਾਹਣਾ।
ਵੇਖੋ ਜੀ, ਬੰਦਾ ਵੇਖੋ ਚੰਗਾ।
ਬੰਦਾ ਯਾਰ, ਬੰਦਾ ਵੇਖੋ, ਇਹ ਨਾ ਸੋਚੋ ਵੀ ਕੀ ਕਰ ਲੂ। ਯਾਰ, ਤੁਸੀਂ ਇਹ ਸੋਚੋ ਵੀ ਜੇ ਬੰਦਾ ਜਿੱਤ ਗਿਆ, ਜੇ ਚਾਰਾਂ ਦੀ ਗੱਲ ਕਰਦਾ ਨਾ, ਇਹ ਚਾਰ ਆਉਣ ਵਾਲੇ ਸਮੇਂ ਦਾ ਪਲੇਟਫਾਰਮ ਖੜਾ।
ਤੁਸੀਂ ਕਿਹਾ ਕਿ ਚਾਰ ਜਿੱਤ ਗਏ ਤੇ ਪੰਜਾਬ ਦਾ ਭਲਾ ਹੋ ਸਕਦਾ, ਤੇ ਪਰ ਦੂਜੇ ਕਹਿੰਦੇ ਇੱਕ ਜਾਂ ਦੋ ਜਿੱਤ ਕੇ ਕੀ ਕਰ ਲੈਣਗੇ, ਇਹਨਾਂ ਦਾ ਕੋਈ ਵਟੀਚਣਾ ਹੀ ਨਹੀਂ ਉੱਥੇ ਜਾ ਕੇ।
ਭਾਈ ਸਾਹਿਬ, ਗੱਲ ਸੁਣ ਲਓ, ਤੁਸੀਂ ਇੱਕ ਦੀ ਗੱਲ ਕਰਦੇ ਹੋ, ਮੈਂ ਇੱਕ ਗੱਲ ਇੱਥੇ ਕਹਿਣਾ, ਜੇ ਚਾਰ ਜਿੱਤ ਜਾਣ, ਮੈਂ ਕਹਿੰਦਾ ਚਾਰ ਜਿਤਾ ਦੇਣ, ਤੇ 2027 ਦਾ ਪਲੇਟਫਾਰਮ ਬਣਿਆ ਲਓ। ਜਿੱਦਣ ਯੋਧਾ ਅੰਮ੍ਰਿਤਪਾਲ ਸਿੰਘ ਬਾਹਰ ਨਿਕਲਿਆ ਨਾ, ਇਹ ਤਾਂ ਵਧੀਆ ਹੋ ਗਿਆ। ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਉਹਨੂੰ ਅੰਦਰ ਦੇਤਾ, ਬੜਾ ਵਧੀਆ ਹੋ ਗਿਆ, ਕਿਉਂਕਿ ਨਾਲੇ ਤਾਂ ਉਹਦਾ ਪਤਾ ਲੱਗ ਗਿਆ, ਨਾਲੇ ਲੋਕਾਂ ਦਾ ਪਤਾ ਲੱਗ ਗਿਆ। ਭਾਈ ਸਾਹਿਬ, ਗੱਲ ਇਹ ਹੁੰਦੀ ਆ, ਜਿੱਦਣ ਉਹ ਆਊਗਾ ਨਾ, ਉਹ ਅੰਦਰੋਂ ਜਦੋਂ ਬਣ ਕੇ ਨਿਕਲਣਾ ਉਹਨੇ, ਤੇ ਜਿੱਦਣ ਉਹ ਆਇਆ ਤੇ ਤੁਸੀਂ ਉਹਦਾ ਕਾਫਲਾ ਦੇਖਿਓ, ਔਰ ਉਸ ਤੋਂ ਬਾਅਦ ਪਿੰਡ ਪਿੰਡ ਦੇ ਵਿੱਚ ਸਿਸਟਮ ਬਣਦਾ ਦੇਖਿਓ। ਔਰ 27 ਤੁਸੀਂ ਛੱਡੋ, 27 ਤੋਂ ਪਹਿਲੇ ਲੋਕਾਂ ਨੇ ਕਹਿਣਾ ਕਿ ਲਿਆਓ ਯਾਰ, ਇਹਨੂੰ ਚੇਂਜ ਕਰਕੇ ਤੇ ਇਹਨੂੰ ਲੈ ਕੇ ਆਓ। ਇਹ ਤਾਂ ਬਾਈ ਜੀ ਬਣ ਗਿਆ ਸਿਸਟਮ, ਇਹ ਤਾਂ ਤੁਸੀਂ ਵੇਟ ਕਰੋ। ਹੁੰਦਾ ਉਹ ਆ ਜੋ ਪਰਮਾਤਮਾ ਨੂੰ ਭਾਉਣਾ। ਇਹ ਨਹੀਂ ਕਿ ਮੇਰੇ ਕਹਿਣ ਨਾਲ ਕੋਈ ਬਣ ਜੂ ਤੇ ਨਾ ਬਣੂਗਾ। ਇਹ ਤਾਂ ਇੱਕ ਲਹਿਰ ਆ। ਲਹਿਰ ਦੇ ਵਿੱਚ ਮੈਂ ਅੱਜ ਲੁਧਿਆਣੇ ਤੋਂ ਚੱਲਿਆ, ਮੈਂ ਆਪਦੀ ਗੱਡੀ ਦੇ ਉੱਤੇ ਜਾ ਕੇ ਪਿੰਡ ਪਿੰਡ ਜਾ ਕੇ ਪੋਸਟਰ ਵੰਡਦਾ ਫਿਰਦਾ, ਪਿੰਡ ਪਿੰਡ ਜਾ ਕੇ। ਮੈਂ ਸਰਬਜੀਤ ਸਿੰਘ, ਭਾਈ ਸਰਬਜੀਤ ਸਿੰਘ ਦੀ ਟੀਮ ਦੇ ਵਿੱਚ ਵਰਕ ਕਰ ਰਿਹਾ, ਉਧਰੋਂ ਮੈਂ ਭਾਈ ਸਾਹਿਬ ਦੇ ਕਰ ਰਿਹਾ, ਤੇ ਲੱਖੇ ਸਿਧਾਣੇ ਤੋਂ ਮੈਂ ਜ਼ਿੰਦਗੀ ਕਦੇ ਮਿਲਿਆ ਹੀ ਨਹੀਂ। ਲੱਖਾ ਸਿਧਾਣਾ ਮੈਨੂੰ ਨਹੀਂ ਜਾਣਦਾ ਹੋਊਗਾ, ਪਰ ਮੈਂ ਲੱਖੇ ਸਿਧਾਣੇ ਲਈ ਕਿਉਂ ਬੋਲ ਰਿਹਾ ਯਾਰ? ਉਹੀ ਬੰਦਾ ਜਿਹੜਾ ਦਿੱਲੀ ਤੁਹਾਡੇ ਐਡੇ ਮੁੰਡੇ ਲੈ ਕੇ ਗਿਆ ਸੀ, ਉਹੀ ਬੰਦਾ। ਇਹ ਦੋ ਬੰਦੇ ਸੀ, ਉਹ ਦੋ ਬੰਦਿਆਂ ਨੇ ਜਿਨ੍ਹਾਂ ਮੁੰਡਿਆਂ ਨੂੰ ਪਿੱਛੇ ਲਾ ਕੇ ਲੈ ਗਏ ਸੀ, ਪਰ ਸਾਡਾ ਦੀਪ ਅੱਜ ਜਿਉਂਦਾ ਹੁੰਦਾ ਸਾਡਾ ਪੰਜਾਬ। ਔਰ ਪਰ ਅਸੀਂ ਫੇਰ ਵੀ ਕੀ ਕਰਨਾ ਸੀ? ਇਹਨੇ ਕਿਹੜਾ ਇਹਨੇ ਵੋਟਾਂ 'ਚ ਖੜਾ ਹੋਣਾ ਸੀ, ਤਾਂ ਬੰਦ ਕਰਦਾ ਸੀ।
ਉਹ ਕਹਿੰਦੇ ਨੌਜਵਾਨੀ ਪੱਟ ਕੇ ਲੈ ਗਈ, ਹੁਣ ਕਹਿੰਦੇ ਮੰਡੀਰ ਫਿਰਦੀ ਇਹਨਾਂ ਲੀਡਰਾਂ ਪਿੱਛੇ।
ਭਾਈ ਸਾਹਿਬ ਯਾਰ, ਇਹ ਕਹੀ ਜਾਣਾ ਸੀ, ਇਹਨਾਂ ਤੋਂ ਅਸੀਂ ਕੀ ਲੈਣਾ? ਸਰਟੀਫਿਕੇਟ ਲੈਣੇ ਆ, ਜਿਨ੍ਹਾਂ ਦੇ ਆਪ ਦੇ ਕੋਈ ਕਿਰਦਾਰ ਨਹੀਂ, ਇਹ ਜੋ ਮਰਜ਼ੀ ਕਰੀ ਜਾਣ। ਆਪੇ ਮੈਂ ਰੱਜੀ ਪੁੱਜੀ, ਮੈਂ ਆਪੇ ਮੇਰੇ ਬੱਚੇ ਜੀਣ। ਇਹ ਕੀ ਕਹਿਣਗੇ? ਇਹ ਕਿਸ ਨੂੰ ਕਹਿਣ ਜੋਗੇ ਹੈਗੇ ਆ? ਵਿਰਸਾ ਸਿੰਘ ਵਲਟੋਹਾ ਆਇਆ, ਹੱਥ ਖੜੇ ਕਰਦੀ, ਉਹ ਫੋਟੋ ਕਿਹਦੀ ਆ? ਇਹ ਕਹਿੰਦਾ ਜੀ ਮੈਂ ਨਹੀਂ, ਇਹਨੂੰ ਆਦੇ ਮੁੰਡੇ ਦੇ ਸਿਰ ਤੇ ਹੱਥ ਰੱਖ ਕੇ, ਪਰ ਇਹ ਝੂਠ ਬੋਲਣ ਵਾਲੇ ਬੰਦੇ ਆ, ਇਹਨਾਂ ਨੇ ਬੋਲ ਵੀ ਦੇਣਾ। ਇਹਨੂੰ ਕੋਈ ਐ ਕਰਾ ਦੇ, ਬੱਚੇ ਦੇ ਸਿਰ ਤੇ ਹੱਥ ਰੱਖ ਕੇ ਗੁਰੂ ਰਾਮਦਾਸ ਸਾਹਿਬ ਦੇ ਘਰੇ ਜਾ ਕੇ ਕਹਦੇ ਮੈਂ ਹੱਥ ਖੜੇ ਕਰਕੇ ਨਹੀਂ ਨਿਕਲਿਆ। ਐਵੇਂ ਮਰੀ ਜਾਂਦੇ ਹੋ ਯਾਰ।
ਉਹ ਤਾਂ ਕਹਿੰਦੇ 88 ਦੀ ਫੋਟੋ ਹੈ।
ਯਾਰ, ਕਮਾਲ ਦੀ ਗੱਲ ਹੋ ਗਈ। ਇਹ ਸਭ ਨੂੰ ਪਤਾ, ਨਾਲ ਰਹਿਣ ਵਾਲੇ ਨੂੰ ਵੀ ਪਤਾ। ਛੱਡੋ ਯਾਰ, ਅਸੀਂ ਜੇ ਛੱਡੋ, ਜੇ ਇਹ ਪਰਾਲੀ ਨਾਲ ਸਾਰੇ ਨੇ, ਮੈਨੂੰ ਇਹ ਦੱਸੋ, ਬੇਅਦਬੀ ਕਿਹਨੇ ਕੀਤੀ ਸੀ? ਬੇਅਦਬੀ ਕਰਵਾਈ ਕਿਹਨੇ ਸੀ? ਬਾਦਲ ਦੀਆਂ ਫੋਟੋ ਤੁਸੀਂ ਨਹੀਂ ਦੇਖੀਆਂ ਵੀ ਰਾਮ ਰਹੀਮ ਦੇ ਪੈਰਾਂ 'ਚ? ਦੱਸੋ, ਬੋਲੋ ਫਿਰ। ਆਸ਼ੂਤੋਸ਼ ਨੂੰ ਲਿਆਉਣ ਵਾਲਾ ਕੌਣ ਹੈ? ਇਹ ਬਾਦਲ ਦੀ ਘਰ ਵਾਲੀ ਲੈ ਕੇ ਆਈ, ਡੇਰਾ ਸਾਰਾ ਇਹਨਾਂ ਨੇ ਬਣਾਇਆ। ਐਵੇਂ ਮਰੀ, ਇਹ ਕੀ ਕਹਿੰਦੇ, ਇਹ ਕੀ ਕਹਿਣਗੇ ਯਾਰ ਕਿਸੇ ਨੂੰ? ਸਾਡੀ ਤਾਂ ਕੌਮ ਭੋਲੀ ਆ, ਜਿਹੜਾ ਦੇਖਿਆ ਉਹਦੇ ਮਗਰ ਲੱਗ ਗਏ ਵੀ ਅੱਜ ਸੁਖਬੀਰ ਆਇਆ, ਮੇਰੇ ਵਰਗਾ ਜਾ ਕੇ ਫੋਟੋ ਖਿਚਾਉਂਦਾ ਐ ਕਰਕੇ ਵੀ ਯਾਰ ਕੱਲ ਨੂੰ ਜੇ ਬਣ ਗਿਆ ਤੇ ਮੈਂ ਕਹੂੰਗਾ ਸੁਖਬੀਰ ਨਾਲ ਫੋਟੋ। ਲੱਖ ਲਾਹਨਤ, ਇਹੋ ਜਿਹਾ ਮੇਰੇ ਸਾਹਮਣੇ ਆ ਜੇ, ਮੈਂ ਜ਼ਿੰਦਗੀ 'ਚ ਕਦੇ ਇਹਨੂੰ ਬੰਦੇ ਨੂੰ ਵੇਂਹਦਾ ਵੀ ਨਹੀਂ, ਇਹੋ ਜਿਹੇ ਘਟੀਆ ਲੋਕਾਂ ਨੂੰ। ਮੈਂ ਤਾਂ ਇੱਕ ਗੱਲ ਜਾਣਦਾ, ਅਕਾਲ ਤਖਤ ਸਾਹਮਣੇ ਝੰਡਾ ਸਾਡਾ ਝੂਲ ਰਿਹਾ, ਅਕਾਲ ਤਖਤ ਨੂੰ ਹਾਜ਼ਰ ਨਾਜ਼ਰ ਸਮਝ ਕੇ ਕਹਿੰਦਾ ਕਿ ਯਾਰ ਕੱਲ ਨੂੰ ਕੁਛ ਮਰਜ਼ੀ ਦੇਣ ਵੀ ਯਾਰ ਭਾਈ ਸਾਹਿਬ ਤੁਸੀਂ ਸਾਡੇ ਹੱਕ, ਮੈਂ ਕਹਿੰਦਾ ਲੱਖ ਲਾਹਨਤ, ਮਰ ਜਾਓ, ਇਹਦੇ ਨਾਲੋਂ ਚੰਗਾ ਯਾਰ। ਬੰਦਾ ਮਰਦਾ ਇੱਕ ਵਾਰ ਹੁੰਦਾ, ਜ਼ਮੀਰ ਸੰਤਾਂ, ਮੈਨੂੰ ਇਹ ਦੱਸੋ, ਅੱਜ ਫੋਟੋ ਸੰਤਾਂ ਦੀ ਲੱਗੀ ਕਿ ਨਹੀਂ ਲੱਗੀ? ਭਾਈ ਸਾਹਿਬ ਦੀਆਂ ਪੋਸਟਰਾਂ ਦੀ ਦੱਸੋ।
ਲੱਗੀ ਹੈ। ਫਿਰ ਅੱਜ ਨੌਜਵਾਨ, ਜੇਕਰ ਤੁਸੀਂ ਇਹ ਸਮਝ ਲਓ ਮਲੋਆ ਸਾਹਿਬ ਜਿੱਤਣਗੇ, ਭਾਈ ਸਰਬਜੀਤ ਸਿੰਘ ਜਿੱਤਣਗੇ ਤੇ ਸੰਤ ਭਿੰਡਰਾਂਵਾਲੇ ਵੀ ਨਾਲ ਹੀ ਜਿੱਤਣਗੇ। ਤੇ ਫਿਰ ਤੁਸੀਂ ਇਹ ਦੱਸ ਦਿਓ, ਕਈ ਮੈਨੂੰ ਮਿਲਦੇ ਆ ਬਾਹਰਲੀਆਂ ਸਟੇਟਾਂ 'ਚ, ਅੱਜ ਉਹ ਆਤੰਕਵਾਦੀ ਸੀ। ਮੈਂ ਕਿਹਾ ਇੱਕ FIR ਨਹੀਂ ਸੰਤਾਂ ਦੇ। ਤੇ ਮੈਂ ਕਿਹਾ ਗੁਰਦਾਸਪੁਰ ਦੇ ਵਿੱਚ ਜਾ ਕੇ ਦੇਖ ਲਓ, ਗੁਰਦਾਸਪੁਰ ਦੇ ਵਿੱਚ ਜਿਹੜਾ ਮੰਦਿਰ ਬਣਾਇਆ ਉਹ ਸੰਤਾਂ ਨੇ ਬਣਾਇਆ ਸੀ, ਤੇ ਜਿਹੜੀਆਂ ਕੁੜੀਆਂ ਸੰਤਾਂ ਨੇ ਵਸਾਈਆਂ ਅੱਜ ਵੀ ਵਸਦੀਆਂ। ਤੁਸੀਂ ਸੋਚ ਹੀ ਮਾਰ ਦਿੰਦੇ ਹੋ ਯਾਰ, ਅਗਲੇ ਦੀ ਨੈਰੇਟਿਵ ਸਿਰਜ ਦਿੱਤਾ ਜਾਂਦਾ, ਉਹ ਬਣਾਤਾ, ਉਹ ਜੀ ਅੰਮ੍ਰਿਤਪਾਲ ਸਿੰਘ ਆ ਗਿਆ ਜੀ ਬਾਹਰੋਂ, ਉਹ ਟ੍ਰੇਡ ਕੀਤਾ ਸੀ, ਸਾਡੇ ਹੀ ਕਹੀ ਜਾਂਦੇ ਪੱਗਾਂ ਦੇ ਸਿਰ ਵਸਾ ਕੇ। ਯਾਰ ਜਿਹੜਾ ਬੰਦਾ ਦੁਬਈ 'ਚ ਬੈਠਾ ਸੀ, ਚਾਚਾ ਕੈਨੇਡਾ 'ਚ ਸੀ, ਟਰੱਕ ਅਗਲੇ ਦੇ ਚੱਲਦੇ ਸੀ, ਉਹਨੇ ਤੁਹਾਡੇ ਤੋਂ ਅੰਬ ਲੈਣੇ ਸੀ ਆ ਕੇ ਯਾਰ, ਕਮਾਲ ਹੋ ਗਈ ਆ ਕੇ। ਫਿਰ ਅਗਲੇ ਦੀ ਕਿਰਦਾਰ ਕੁਸ਼ੀ ਤੁਸੀਂ ਉਹ ਤਰੀਕੇ ਨਾਲ ਕਰਦੇ ਹੋ ਯਾਰ। ਫਿਰ ਤੁਸੀਂ ਇਹ ਸੋਚਦੇ ਹੋ ਬਈ ਯਾਰ ਅੰਮ੍ਰਿਤਪਾਲ ਆ ਗਿਆ ਤੇ ਆਤੰਕਵਾਦ ਆ ਜਾਊਗਾ। ਅੰਮ੍ਰਿਤਪਾਲ ਨੇ, ਮੈਨੂੰ ਇਹ ਦੱਸੋ, ਹਰਿਆਣੇ ਦੇ ਵਿੱਚ ਇੱਕ ਪੁਲਿਸ ਚੌਂਕੀ ਸਾੜਤੀ, ਬੰਦੇ ਮਾਰਤੇ, ਉੱਥੇ ਕੋਈ NSA ਲੱਗੀ ਨਹੀਂ, ਇੱਥੇ ਕਿਹੜਾ ਬੰਬ ਫੋੜਤਾ ਸੀ? ਇਹ ਤਾਂ ਉਹਨੂੰ ਅੰਮ੍ਰਿਤਪਾਲ ਸਿੰਘ ਨੂੰ ਸਾਜ਼ਿਸ਼ ਦਾ ਹਿੱਸਾ ਬਣਾਇਆ ਗਿਆ। ਕਿਵੇਂ, ਉਹ ਵੀ ਸੁਣ ਲਓ। ਇਹ ਕੀਤਾ ਗਿਆ, ਇੱਕ ਬੰਦੇ ਨੂੰ ਉਹਦੇ ਵਿੱਚ ਵਾੜਿਆ ਗਿਆ, ਉਹਦੇ ਖਿਲਾਫ ਕੋਈ ਐਵੀਡੈਂਸ ਨਹੀਂ ਸੀ ਇਹਨਾਂ ਕੋਲੇ, ਉਹ ਬੋਲਦਾ ਸੀ, ਬੋਲਣ ਦਾ ਹੱਕ ਹੈ, ਸੁਪਰੀਮ ਕੋਰਟ ਕਹਿੰਦੀ ਹੈ ਤੁਸੀਂ ਖਾਲਿਸਤਾਨ ਦੀ ਗੱਲ ਕਰ ਸਕਦੇ ਹੋ। ਜੇ ਸੁਪਰੀਮ ਕੋਰਟ ਨੂੰ ਜਾ ਕੇ ਪੁੱਛੋ ਨਾ ਵੀ ਤੁਸੀਂ ਇਹ ਲਿਖ ਕੇ ਦਿੱਤਾ ਕਿ ਨਹੀਂ ਦਿੱਤਾ। ਜੇ ਸਿਮਰਜੀਤ ਸਿੰਘ ਮਾਨ ਜੈਕਾਰੇ ਲਾਉਂਦਾ, ਆਪਦੀ ਗੱਡੀ ਤੇ ਲਿਖਦਾ, ਘਰ ਤੇ ਲਿਖਦਾ, ਤੇ ਫਿਰ ਜੇ ਉਹਨੇ ਕਹਿਤਾ ਤਾਂ ਕੀ ਪਹਾੜ ਡਿੱਗ ਗਿਆ ਸੀ। ਜਦੋਂ ਇਹ ਗੱਲ ਹੋਈ ਕਿ ਬਈ ਆਹ ਚੀਜ਼ ਬਣ ਗਈ, ਤਾਂ ਇਹਨਾਂ ਨੇ ਇੱਕ ਬੰਦਾ ਵਾੜਿਆ, ਉਹ ਉਹਦੀ ਭੈਣ ਵਾਸਤੇ, ਘਰ ਵਾਲੀ ਵਾਸਤੇ ਉਲਟਾ ਪੁਲਟਾ ਲਿਖਣ ਲੱਗ ਪਿਆ। ਉੱਥੇ ਮੁੰਡਿਆਂ ਨੇ ਚੱਕ ਕੇ ਉਹਦੀ ਛਿਤਰੌਲ ਕਰਤੀ। ਛਿਤਰੌਲ ਕਰਨ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦਾ ਨਾਮ ਆ ਗਿਆ, ਉਹਨੇ ਇੱਕ ਬੰਦਾ ਚੱਕ ਲਿਆ। ਉਹ ਬੰਦੇ ਨੂੰ ਛੁਡਾਉਣ ਵਾਸਤੇ ਭਾਈ ਅੰਮ੍ਰਿਤਪਾਲ ਸਿੰਘ, 28 ਸਾਲ ਦੀ ਉਮਰ ਹੈ, ਤੇ ਉਹ ਕਹਿੰਦਾ ਯਾਰ ਮੈਂ ਹੁਣ ਬੰਦਾ ਛੁਡਾ ਕੇ ਆਉਣਾ, ਛੱਡਣਾ ਤਾਂ ਛੱਡ ਦੋ, ਨਹੀਂ ਮੈਂ ਛੁਡਾਉਣਾ। ਆਹ ਗੱਲ ਸੀ, ਅਗਲੇ ਨੇ ਫੋਟੋ ਖਿੱਚ ਲਈਆਂ, ਉੱਥੇ ਜਾ ਕੇ ਆਪਦੀ ਸੱਟਾਂ ਸੁੱਟਾਂ ਮਾਰ ਕੇ ਤੇ ਉਹ ਬਣਾਤਾ ਕੇਸ। ਉਦੋਂ ਬਾਅਦ ਲਿਆਂਦੀ CRPF। ਕਮਾਲ ਹੋ ਗਈ ਯਾਰ, ਤੁਸੀਂ ਯਾਰ ਕਿਹੜੀਆਂ ਗੱਲਾਂ ਕਰਦੇ ਹੋ? ਬਣਾਤਾ ਐਵੀਡੈਂਸ, ਚੱਕ ਕੇ ਡਿਬਰੂਗੜ੍ਹ ਸਿੱਟ ਤੇ, ਤੇ ਆ ਫਿਰ ਦੁਬਾਰਾ, ਤੇ ਫਿਰ ਉਹਨੇ ਕੀ ਉੱਥੇ ਬੰਬ ਚਲਾਤੇ ਸੀ ਜਿਹੜੇ ਉਦੋਂ ਬਾਅਦ ਦੁਬਾਰਾ ਫੇਰ ਲਾਤੀ, ਫਿਰ ਉਹਨੇ ਕੀ ਕਰਤਾ ਸੀ ਉੱਥੇ ਬੈਠੇ ਨੇ? ਤੇ ਫਿਰ ਤੀਜੀ ਵਾਰ ਲਾ ਦੇਣਗੇ, ਫਿਰ ਇਹ ਲੱਗੀ ਜਾਓ, ਫਿਰ ਬੈਠੇ ਆ ਭਾਈ, ਖਾਈ ਜਾਓ ਜੁੱਤੀਆਂ। ਗੱਲ ਤਾਂ ਇੰਨੀ ਹੈ ਨਾ। ਪਰ ਇੱਕ ਗੱਲ ਆ, ਬਹੁਤ ਵਧੀਆ ਗੱਲ ਹੋ ਗਈ ਕਿ ਜਿਹੜਾ MP ਦੇ ਇਲੈਕਸ਼ਨ ਲੜ ਰਿਹਾ, ਔਰ ਮੈਨੂੰ ਤਾਂ ਲੱਗਦਾ ਵੀ ਪ੍ਰਮਾਤਮਾ ਕਿਰਪਾ ਕਰੇ ਵੀ ਜਦੋਂ ਗਿਣਤੀ ਹੋਵੇ ਤਾਂ ਸਭ ਤੋਂ ਉੱਪਰ ਕਿਹਦੀ ਵੋਟ ਹੈ, ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਆਵੇ, ਤੇ ਇਹ ਗੱਲ ਹੋਵੇ ਵੀ ਚਪੇੜ ਮੂੰਹ ਤੇ ਵੱਜੀ ਇਹਨਾਂ ਲੋਕਾਂ ਦੇ ਜਿਹੜੇ ਉਹਨੂੰ ਆਤੰਕਵਾਦੀ ਕਹਿੰਦੇ ਸੀ, ਖਾਲਿਸਤਾਨੀ ਕਹਿੰਦੇ ਸੀ, ਵੀ ਆਹ ਖੜਾ ਲੋਕਾਂ ਦਾ ਜਿਹੜਾ ਮਸੀਹਾ, ਲੋਕਾਂ ਦੇ ਪੁੱਤ ਬਚਾਉਣ ਵਾਲਾ, ਤੇ ਫਿਰ ਖੜਾ ਹੋਊਗਾ ਦੁਬਾਰਾ ਉਹੀ ਜਜ਼ਬਾ, ਉਹੀ ਸਿੱਖੀ ਦੀ ਲਹਿਰ।
ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।